ਕਰਕੇ ਤੇ ਮੈਂ ਗੱਲ ਵੀ ਕਰਨਾ ਤੇ ਛੇਤੀ ਬਣਾ ਦੂੰਗਾ। ਅ, ਜੀ ਪੰਦਰਾਂ ਅ- ਅ, ਅਗਸਤ ਦਾ ਜਿਹੜਾ ਇਹ ਦਿਹਾੜਾ ਆਉਣ ਵਾਲਾ ਹੈ, ਉਸ ਦੇ ਮੱਦੇਨਜ਼ਰ ਆਪਣੀ ਸਾਰੇ ਅਸੀਂ ਡਿਸਟ੍ਰਿਕਟ ਪੁਲਿਸ ਨੂੰ ਇਕੱਠੇ ਕਰਕੇ ਏਰੀਆ ਡੋਮੀਨੇਸ਼ਨ ਐਕਸਰਸਾਈਜ਼ ਕਰ ਰਹੇ ਹਾਂ, ਜਿਸ ਦੇ ਵਿੱਚ ਫਲੈਗ ਮਾਰਚਸ, ਆਪਣੀ ਸ਼ਿਫਟਿੰਗ ਨਾਕਾਬੰਦੀ, ਹੋਟਲ, ਸਰਾਏ, ਬਾਕੀ ਸਾਰੀ ਇਹੋ ਜਿਹੇ ਅਦਾਰਿਆਂ ਦੀ ਚੈਕਿੰਗ ਵੀ ਅਸੀਂ ਕਰਦੇ ਜਾ ਰਹੇ ਹਾਂ। ਇਹ ਸਾਡੀ ਮੁਹਿੰਮ ਕੁਝ ਦਿਨਾਂ ਤੋਂ ਚੱਲਦੀ ਆ ਰਹੀ ਹੈ ਤੇ ਕੁਝ ਹੋਰ ਦਿਨ ਚੱਲਦੀ ਰਹੂਗੀ। ਇਸ ਦੇ ਵਿੱਚ ਅੱਜ ਅਸੀਂ ਇਹ ਸੰਗਰੂਰ ਸ਼ਹਿਰ ਦੇ ਵਿੱਚ ਇਕੱਠੇ ਹੋ ਕੇ ਇੱਕ ਵੱਡਾ ਵਿਸ਼ਾਲ ਫਲੈਗ ਮਾਰਚ ਕੱਢ ਰਹੇ ਹਾਂ, ਜਿਸ ਦੇ ਵਿੱਚ ਫੋਰਸ ਸਾਰੇ ਸਬ ਡਿਵੀਜ਼ਨਸ ਤੋਂ ਵੀ ਇਕੱਠੀ ਹੋਈ ਹੈ। ਇਸੀ ਤਰ੍ਹਾਂ ਅਸੀਂ ਫਲੈਗ ਮਾਰਚ ਅੱਜ ਤੇ ਕੱਲ੍ਹ ਵੀ, ਅੱਜ ਸ਼ਾਮ ਨੂੰ ਤੇ ਕੱਲ੍ਹ ਪੂਰੇ ਦਿਹਾੜੇ 'ਚ ਵੀ ਕਰਾਂਗੇ, ਚੈਕਿੰਗ ਕਰਦੇ ਰਵਾਂਗੇ। ਸਾਡੀ ਪੁਲਿਸ ਫੋਰਸ ਨੂੰ ਸਪਲੀਮੈਂਟ ਕਰਨ ਲਈ ਸਾਨੂੰ ਹੈੱਡਕੁਆਰਟਰਸ ਤੋਂ ਦੋ ਹੋਰ ਕੰਪਨੀਆਂ ਵੀ ਮਿਲੀਆਂ ਨੇ, ਐਕਸਟਰਾ ਐਡੀਸ਼ਨਲ ਫੋਰਸ ਮਿਲੀ ਹੈ, ਜਿਸ ਦੇ ਸ- ਜਿਸ ਦੇ ਕਾਰਨ ਅਸੀਂ ਬਹੁਤ ਸਾਰੇ ਜੋ ਚੈਕਿੰਗ ਕਰਨੀ ਹੈਗੀ ਆ, ਉਹ ਗੁਪਤ ਤੌਰ ਤੇ ਵੀ ਕਰ ਪਾ ਰਹੇ ਹਾਂ, ਉਹ ਸਰਪ੍ਰਾਈਜ਼ ਤਰੀਕੇ ਨਾਲ ਵੀ ਕਰ ਪਾ ਰਹੇ ਹਾਂ ਤੇ ਲੋਕਾਂ ਨੂੰ ਸੁਰੱਖਿਅਤ ਰੱਖਣ ਵਾਸਤੇ ਜਿਹੜਾ ਹਰ ਉਪਰਾਲਾ ਸਾਨੂੰ ਕਰਨਾ ਹੈ, ਉਹ ਅਸੀਂ ਕਰ ਪਾ ਰਹੇ ਹਾਂ।
ਸਰ, ਕੋਈ ਖਾਸ ਇੰਟੀਮੇਸ਼ਨ ਆਈ ਹੈ ਕੋਈ ਫਲੈਗ ਮਾਰਚ?
ਬੇਸਿਕਲੀ ਤਾਂ ਇਹੀ ਹੈਗਾ ਕਿ ਲੋਕਾਂ ਦੇ ਦਿਲਾਂ ਦੇ ਵਿੱਚ ਇੱਕ ਕੌਨਫੀਡੈਂਸ ਨੂੰ ਰਿਪੋਜ਼ ਕਰਨ ਲਈ, ਉਹਨਾਂ ਨੂੰ ਹੌਸਲਾ ਦੇਣ ਲਈ, ਆਪਣੀ ਫੋਰਸ ਦਾ ਇੱਕ ਡਿਸਪਲਿਨ ਇਨਕਲਕੇਟ ਕਰਨ ਦੇ ਲਈ ਅਸੀਂ ਅੱਜ ਇਹ ਫਲੈਗ ਮਾਰਚ ਕੱਢ ਰਹੇ ਹਾਂ। ਇਸ ਦੇ ਨਾਲ ਹੀ ਅਸੀਂ ਲੋ- ਮਾੜੇ ਅਨਸਰਾਂ ਨੂੰ ਇਹ ਚੇਤਾਵਨੀ ਦੇ ਰਹੇ ਹਾਂ ਕਿ ਉਹਨਾਂ ਦਾ ਕੋਈ ਵੀ ਮਨਸੂਬੇ ਤੇ ਅਸੀਂ ਉਹਨਾਂ ਨੂੰ ਕਾਮਯਾਬ ਨਹੀਂ ਹੋਣ ਦੇਵਾਂਗੇ।